ਸੋਨੇ ਦੀ ਚੋਰੀ ਕਰਨ ਵਾਲੇ ਚੋਰ ਗਰੋ ਦਾ ਪੁਲਿਸ ਨੇ ਪਰਦਾ ਕੀਤਾ ਫਾਸ਼ ਗਰੋ ਦੇ 3 ਮੈਂਬਰਾਂ ਨੂੰ ਕੀਤਾ ਗ੍ਰਿਫਤਾਰ ਪੁਲਸ ਨੇ 152 ਗ੍ਰਾਮ ਚੋਰੀ ਕੀਤਾ ਗਿਆ ਸੋਨਾ 4 ਲੱਖ ਰੁਪਏ ਅਤੇ ਇੱਕ ਡਬਲ ਬੈਰਲ ਗਨ ਕੀਤੀ ਬਰਾਮਦ ਅਮਰਸਰ ਪੁਲਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਸੋਨੇ ਦੇ ਚੋਰਾਂ ਦੇ ਗਰੋਹ ਦਾ ਪਰਦਾਫਾਸ਼ ਕੀਤਾ ਗਿਆ ਤੇ ਉਸ ਗਰੋਹ ਦੇ ਤਿੰਨ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਕੋਲੋਂ ਸੋਨਾ ਡਬਲ ਬੈਰਲ ਗਨ ਅਤੇ ਨਗਦੀ ਬਰਾਮਦ ਹੋਈ ਹੈ ਇਸ ਸੰਬੰਧੀ ਜਾਣਕਾਰੀ ਦਿੰਦੇ ਅੰਗ ਪੁਲਸ ਅਧਿਕਾਰੀ ਨੇ ਦੱਸਿਆ ਕਿ ਇਹ ਸੁਲਤਾਨਪੁਰ ਰੋਡ ਦੀ ਸਥਿਤ ਇੱਕ ਸੁਨਿਆਰੀ ਦੁਕਾਨ ਤੇ ਸੋਨੇ ਦੀ ਚੋਰੀ ਹੋਈ ਸੀ ਜਿਸ ਤੇ ਕਾਰਵਾਈ ਕਰਦੇ ਆ ਪੀ ਡਿਵੀਜ਼ਨ ਪੁਲਿਸ ਵੱਲੋਂ ਮਕਦਮਾ ਦਰਜ ਕੀਤਾ ਗਿਆ ਸੀ ਤੇ ਪੁਲਿਸ ਵੱਲੋਂ ਇਹਨਾਂ ਦਾ ਉਦੋਂ ਤੋਂ ਹੀ ਪਿੱਛਾ ਕੀਤਾ ਜਾ ਰਿਹਾ ਸੀ ਤੇ ਹੁਣ ਇਹਨਾਂ ਨੂੰ ਗ੍ਰਿਫਤਾਰ ਕਰ ਇਹਨਾਂ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਗਈ ਹੈ 21 ਜਨਵਰੀ ਦੀ ਦੇਰ ਰਾਤ ਸ਼ਾਮ ਨੂੰ ਇੱਕ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਸੁਲਤਾਨਵਿੰਡ ਦੇ ਏਰੀਆ ਦੇ ਵਿੱਚ ਰਕੇਸ਼ ਕੁਮਾਰ ਜੀ ਜਿਹੜੇ ਇੱਕ ਸੁਨਾਰੇ ਦਾ ਉਹਨਾਂ ਦਾ ਕੰਮ ਸੀਗਾ ਢਲਾਈ ਦਾ ਸੋਨੇ ਨੂੰ ਢਲਾਈ ਦੇ ਕੰਮ ਸੀਗਾ ਉੱਥੇ ਉਹਨਾਂ ਦੇ ਕੋਲ ਚਾਰ ਵਿਅਕਤੀ ਅਣਪਛਾਤੇ ਵਿਅਕਤੀ ਜਿਹੜੇ ਉਹਨਾਂ ਦੀ ਦੁਕਾਨ ਤੇ ਆਏ ਤੇ ਉਥੋਂ ਜਿਹੜਾ ਢਲਾਈ ਵਾਲਾ ਸੋਨਾ ਉਹਨਾਂ ਕੋਲ ਪਿਆ ਸੀ ਉਹ ਉਥੋਂ ਚੱਕ ਕੇ ਲੈ ਕੇ ਫਰਾਰ ਹੋ ਗਏ ਇਮੀਡੀਏਟਲੀ ਪੁਲਿਸ ਨੇ ਜਿਹੜਾ ਇਮੀਡੀਏਟਲੀ ਉੱਤੇ ਐਕਸ਼ਨ ਲਿਆ ਸਾਡੇ ਮਾਨਯੋਗ ਕਮਿਸ਼ਨਰ ਸ਼੍ਰੀ ਗੁਰਪ੍ਰੀਤ ਸਿੰਘ ਪੱਲ ਜੀ ਨੇ ਸਾਡੇ ਏਡੀਸੀਪੀ ਜਸਰੂਪ ਕੌਰ ਏਸੀਪੀ ਜਿਹੜੇ ਸਾਡੇ ਅਨੁਭਵ ਜੈਨ ਜੀ ਨਾਲ ਉਹਨਾਂ ਦੇ ਐਸਐਚਓ ਬਲਜਿੰਦਰ ਇਹਨਾਂ ਦੀ ਟੀਮ ਨੂੰ ਹਰਕਤ ਦੇ ਵਿੱਚ ਲਿਆਂਦਾ ਗਿਆ ਉਹਨਾਂ ਨੂੰ ਵਕ-ਵਕ ਟੀਮਾਂ ਜਿਹੜੀਆਂ ਵਕ-ਵਕ ਉਹਨਾਂ ਦੇ ਜਿਸ ਹਿਸਾਬ ਨਾਲ ਹਿਊਮਨ ਇੰਟੈਲੀਜੈਂਸ ਅਤੇ ਸਾਨੂੰ ਜਿਹੜੇ ਟੈਕਨੀਕਲ ਸਰਵੇਲੈਂਸ ਦੇ ਦੁਆਰਾ ਜੋ-ਜੋ ਸਾਡੇ ਪੁਲਿਸ ਦੇ ਅੱਗੇ ਲੀਡਸ ਆਈਆਂ ਉਸੇ ਹਿਸਾਬ ਨਾਲ ਪੁਲਿਸ ਅਕੇ ਕਾਰਵਾਈ ਉਹਨਾਂ ਨੇ ਇਮੀਡੀਏਟਲੀ ਕੀਤੀ। ਇੱਕ ਤਰ੍ਹਾਂ ਬਿਲਕੁਲ ਬਲਾਈਂਡ ਕੇਸ ਸੀ ਕਿਉਂਕਿ ਵਿਅਕਤੀਆਂ ਦੀ ਕੋਈ ਬਿਲਕੁਲ ਨਹੀਂ ਪਤਾ ਸੀ ਵੀ ਕਿਹੜੇ ਵਿਅਕਤੀ ਆਏ ਨੇ। ਲੇਕਿਨ ਪੁਲਿਸ ਦੁਆਰਾ ਬਹੁਤ ਜ਼ਿਆਦਾ ਮਿਹਨਤ ਕਰਦੇ ਹੋਏ ਜਿਹੜੇ 3 ਦਿਨਾਂ ਦੇ ਅੰਦਰ ਹੀ ਉਹਨਾਂ ਦੇ ਵਿੱਚੋਂ ਜਿਹੜੇ 3 ਵਿਅਕਤੀ ਜਿਹੜੇ ਨੇ ਉਹ ਫੜ ਲਏ ਗਏ। ਟੋਟਲ ਇਹਨਾਂ ਦੇ ਵਿੱਚ ਜੋ ਹੁਣ ਤੱਕ ਤਫ਼ਤੀਸ਼ 'ਚ ਗੱਲ ਸਾਹਮਣੇ ਆਈ ਹੈ ਕਿ 6 ਵਿਅਕਤੀ ਨੇ ਜਿਨ੍ਹਾਂ ਵਿੱਚੋਂ 2 ਵਿਅਕਤੀ ਜਿਹੜੇ ਭਪਿੰਦਰ ਸਿੰਘ ਜਸ਼ਨਪ੍ਰੀਤ ਸਿੰਘ ਤੇ ਹਰਪ੍ਰੀਤ ਕੋਰ ਇਹ 3 ਜਣੇ ਜਿਹੜੇ ਫੜ ਲਏ ਗਏ ਹਨ ਜਿਹੜਾ ਜਸ਼ਨਪ੍ਰੀਤ ਹੈ ਇਹ ਤੇ ਇਹਦੇ ਨਾਲ 3 ਹੋਰ ਸਾਥੀ ਜਿਹੜੇ ਉਸ ਦਿਨ ਮੌਕੇ ਤੇ ਜਿਹੜੇ ਅੰਦਰ ਗਏ ਸੀ ਦੁਕਾਨ ਤੇ ਜਿਨ੍ਹਾਂ ਨੇ ਉਹ ਲੁੱਟ ਨੂੰ ਅੰਜਾਮ ਦਿੱਤਾ ਸੀਗਾ ਇਹਨਾਂ ਤੋਂ ਜਿਹੜੇ ਜਸ਼ਨਪ੍ਰੀਤ ਫੜਿਆ ਗਿਆ ਜਿਹੜੇ ਬਾਕੀ ਪਿੰਨ ਹੈ ਉਹ ਵੀ ਜਲਦੀ ਅਰੈਸਟ ਹੋ ਜਾਣਗੇ ਜਿਹੜੇ ਇਹਨਾਂ ਦੇ ਨਾਲ ਲੜਕੀ ਜਿਹੜੀ ਸੀਗੀ ਉਹਦੇ ਤੋਂ ਵੀ 2 ਲੱਖ ਦੀ ਬਰਾਮਦਗੀ ਹੋਈ ਹੈ ਜਿਹੜੇ ਨਾਲ ਦੂਜਾ ਭੁਪਿੰਦਰ ਹੈ ਤੇ ਜਸ਼ਨਪ੍ਰੀਤ ਇਹਨਾਂ ਤੋਂ ਟੋਟਲ ਇਹਨਾਂ ਜਾਣਿਆਂ ਤੋਂ 4 ਲੱਖ ਦੀ ਬਰਾਮਦਗੀ ਅਤੇ 152 ਗ੍ਰਾਮ ਦੇ ਕਰੀਬ ਸੋਨਾ ਜਿਹੜਾ ਬਰਾਮਦ ਹੋ ਗਿਆ ਟੋਟਲ ਜਿਹੜਾ ਸੋਨਾ ਉੱਥੋਂ ਉਸ ਦਿਨ ਢਲਾਈ ਵਾਸਤੇ ਜਿਹਦੇ ਵਿੱਚ ਸ਼ੁੱਧ ਤੇ ਜਿਹੜਾ ਮਿਕਸ ਵਾਲਾ ਹੁੰਦਾ ਉਹ 290 ਗ੍ਰਾਮ ਦੇ ਕਰੀਬ ਉੱਤੋਂ ਜਿਹੜਾ ਚੋਰੀ ਉਹਨਾਂ ਨੇ ਕੀਤਾ ਸੀਗਾ ਪੁਲਿਸ ਨੇ ਬੜਾ ਐਕਟਿਵਲੀ ਦੇ ਬੜਾ ਇੰਟੈਲੀਜੈਂਟਲੀ ਜਿਹੜਾ ਹਿਊਮਨ ਇੰਟੈਲੀਜੈਂਸ ਅਤੇ ਟੈਕਨੀਕਲ ਸਰਵੇਲੈਂਸ ਦੇ ਤਹਿਤ ਸਾਡੀ ਪੂਰੀ ਜਿਹੜੀ ਪੁਲਿਸ ਟੀਮ ਨੇ ਮਿਹਨਤ ਕਰਦੇ ਹੋਏ ਤਾਂ ਬਹੁਤ ਤੇਜ਼ੀ ਨਾਲ ਉਸਰੇਦੀ ਨਾਲ ਇਹਨਾਂ ਜਿਹੜੇ ਇਹਨਾਂ ਨੂੰ ਜਲਦੀ ਤਫਤੀਸ਼ ਦੇ ਵਿੱਚ ਅਰੈਸਟ ਕੀਤੇ ਗਏ ਮੁਲਜ਼ਮ ਪੜੇਗੇ ਨੇ ਇਸ ਕੇਸ ਨੂੰ ਹੱਲ ਕੀਤਾ ਜਿਹੜੇ ਬਾਕੀ ਪੈਣ ਰਹੇਗੇ ਉਹ ਵੀ ਬੜੀ ਜਲਦੀ ਪੁਲਿਸ ਦੁਆਰਾ ਗ੍ਰਿਫਤਾਰ ਕੀਤੇ ਜਾਣਗੇ